ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਹੀ ਸੋਹਣੇ AK brand ਦੇ ਸੂਟ ਆਏ ਆ। ਦੇਖ ਸਕਦੇ ਹੋ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ, ਨੈਕ ਲਾਈਨ ਪੂਰੀ ਲੈਸਸ ਵਰਕ ਦੇ ਨਾਲ ਹੈ, ਬਾਟਮ ਵਰਕ ਆਏਗੀ। ਪ੍ਰਾਈਸ ਰਹੇਗਾ ਜੀ 1390। ਦੇਖ ਸਕਦੇ ਹੋ, camric cotton ਆਏਗੀ ਜੀ। All over India shipping free ਹੈ। ਮਸਲੀਨ ਦਾ ਨਾਲ ਦੁਪੱਟਾ ਆਏਗਾ, ਬਹੁਤ ਸੋਹਣਾ ਮਸਲੀਨ ਫੈਬਰਿਕ ਦੇ ਵਿੱਚ ਲੈਸਸ ਵਰਕ ਦੇ ਨਾਲ ਦੁਪੱਟਾ ਆਏਗਾ ਜੀ। ਇਹ ਦੇਖ ਸਕਦੇ ਹੋ ਵੀ ਬਹੁਤ ਸੋਹਣਾ ਆਰਟੀਕਲ ਆ, glace cotton ਆਏਗੀ ਜੀ। 1500 ਪ੍ਰਾਈਸ ਰਹੇਗਾ, ਫ੍ਰੀ ਸ਼ਿਪਿੰਗ, ਪ੍ਰੀਮੀਅਮ ਕੁਆਲਿਟੀ ਰਹੇਗੀ ਜੀ। ਇਹਦੇ NCH ਦੇ ਬ੍ਰਾਂਡ ਦਾ ਸੂਟ ਹੈ, ਇਹ ਬਹੁਤ ਪਿਆਰਾ ਆਰਟੀਕਲ ਆ। ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਜੀ ਆਰਡਰ ਬੁੱਕ ਕਰਵਾਉਣ ਲਈ ਜੀ। ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਜੀ। ਇਹ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਆਰਟੀਕਲ ਹੈ, 1250 ਪ੍ਰਾਈਸ ਹੈ ਇਹਦਾ ਵੀ, glace cotton ਆ, ਫ੍ਰੀ ਸ਼ਿਪਿੰਗ ਰਹੇਗੀ। ਇਹ ਵੀ ਬਹੁਤ ਸੋਹਣਾ ਆਰਟੀਕਲ ਹੈ, 750 ਪ੍ਰਾਈਸ ਹੈ, ਪਿਓਰ camric cotton ਹੈ ਜੀ, ਫ੍ਰੀ ਸ਼ਿਪਿੰਗ ਰਹੇਗੀ। ਤੇ ਨੈਕਸਟ ਆਰਟੀਕਲ ਹੈ, ਦੇਖ ਸਕਦੇ ਹੋ, ਪਿਓਰ camric cotton ਦੇ ਵਿੱਚ, ਇਹ ਵੀ 750 ਪ੍ਰਾਈਸ ਆ, ਬਹੁਤ ਸੋਹਣਾ ਆਰਟੀਕਲ ਹੈ ਜੀ। ਇਹਦਾ ਪ੍ਰਾਈਸ ਜੀ ਦੇਖ ਸਕਦੇ ਹੋ, ਬਹੁਤ ਸੋਹਣਾ ਆਰਟੀਕਲ ਹੈ ਵੀ, 1570 ਪ੍ਰਾਈਸ ਰਹੇਗਾ, ਪਿਓਰ camric cotton ਆਏਗਾ, party wear suit, free shipping ਰਹੇਗੀ। ਔਰ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ। 650 ਦਾ ਪ੍ਰਾਈਸ ਰਹੇਗਾ ਜੀ। ਇਹ ਵੀ ਜੀ ਬਹੁਤ ਸੋਹਣੇ ਆਰਟੀਕਲ ਹੈ, 650 ਦੇ ਵਿੱਚ pure cotton all over suit, 5 metre ਕੱਟ ਆਏਗਾ। AK brand, AK Tex ਦੇ ਸੂਟ ਆਣਗੇ ਜੀ। ਕੁਆਲਿਟੀ ਬਹੁਤ ਬੈਸਟ ਆਂਦੀ ਹੈ AK Tex ਸੂਟਾਂ ਦੀ। ਪ੍ਰਾਈਸ ਓਨਲੀ 650 ਰਹੇਗਾ ਜੀ, ਪਿਓਰ camric cotton ਆਏਗਾ ਤੇ ਫ੍ਰੀ ਸ਼ਿਪਿੰਗ ਰਹੇਗੀ ਜੀ। All over India shipping free ਹੈ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਆਰਟੀਕਲ ਹੈ ਜੀ। ਪ੍ਰਿੰਟ ਬਹੁਤ ਹੀ ਲਾਜਵਾਬ ਹੈ ਸਾਰਿਆਂ ਦੇ, ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਸੂਟ ਹੈ ਡੇਲੀ ਵੇਅਰ ਵਾਲੇ। ਕੁਆਲਿਟੀ ਬਹੁਤ ਬੈਸਟ ਰਹਿਣ ਵਾਲੀ ਹੈ ਜੀ। ਜਿਹੜੀ ਮੇਰੀ ਭੈਣਾਂ ਪਾਉਂਦੀਆਂ ਨੇ AK Tex ਦੇ ਸੂਟ, ਉਹਨਾਂ ਨੂੰ ਪਤਾ ਕੁਆਲਿਟੀ ਬਹੁਤ ਹੀ ਬੈਸਟ ਆਉਂਦੀ ਹੈ ਇਹਦੀ। ਤੁਸੀਂ ਆਰਾਮ ਨਾਲ ਜਿਹੜਾ ਬਾਈ ਕਰ ਸਕਦੇ ਹੋ, ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਆਉਣ ਵਾਲਾ। AK Tex ਦੇ camric cotton ਦੇ ਵਿੱਚ ਸੂਟ ਹੈ ਜੀ। ਨੈਕਸਟ ਆਰਟੀਕਲ ਰਹੇਗਾ ਜੀ, ਦੇਖ ਸਕਦੇ ਹੋ, ਮੈਚਿੰਗ ਸੂਟ ਆਏਗਾ, ਸ਼ਰਟ 2.5 ਮੀਟਰ, ਬਾਟਮ 2.5 ਮੀਟਰ ਆਏਗੀ, 800 ਪ੍ਰਾਈਸ ਰਹੇਗਾ। ਦੁਪੱਟਾ ਦੇਖੋ, ਬਹੁਤ ਸੋਹਣਾ ਆ, pure cotton ਦੇ ਵਿੱਚ ਸੂਟ ਆ ਜੀ। ਪ੍ਰਾਈਸ ਰੇਂਜ ਬਹੁਤ ਹੀ ਘੱਟ ਆ ਜੀ। ਸਕਰੀਨਸ਼ਾਟ ਲੈ ਲੈਣਾ ਜੀ ਆਰਡਰ ਬੁੱਕ ਕਰਵਾਉਣ ਲਈ। ਬਹੁਤ ਸੋਹਣਾ ਆਰਟੀਕਲ ਆ। ਦੁਪੱਟੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਜਿਹੜੇ ਆ ਹਕੂਬਾ ਪ੍ਰਿੰਟ ਦੇ ਵਿੱਚ ਜਿਹੜੇ ਆ ਦੁਪੱਟੇ ਬਣਾਏ ਹੋਏ ਆ। ਉਹ ਹਕੂਬਾ ਚਿਕਨ ਐਮਬ੍ਰੋਇਡਰੀ ਆਏਗੀ ਦੁਪੱਟੇ ਦੇ ਉੱਤੇ। ਦੇਖ ਸਕਦੇ ਹੋ, ਬਹੁਤ ਪਿਆਰੇ ਆਰਟੀਕਲ ਹੈ। ਸਕਰੀਨਸ਼ਾਟ ਲੈ ਲੈਣਾ ਜੀ ਆਰਡਰ ਬੁੱਕ ਕਰਵਾਉਣ ਲਈ। ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ, ਆਨਲਾਈਨ ਪੇਮੈਂਟ ਰਹੇਗੀ। ਦੇਖ ਸਕਦੇ ਹੋ, ਡਿਜ਼ਾਈਨ ਬਹੁਤ ਹੀ ਲਾਜਵਾਬ ਹੈ, ਸਭ ਇੱਕ ਤੋਂ ਇੱਕ ਚੜ੍ਹ ਕੇ ਜਿਹੜੇ ਡਿਜ਼ਾਈਨ ਆ, ਕੁਆਲਿਟੀ ਵੀ ਬਹੁਤ ਬੈਸਟ ਆਉਣ ਵਾਲੀ ਹੈ ਜੀ। ਯੂਨਿਕ ਡਿਜ਼ਾਈਨ ਹੈ, ਇੱਦਾਂ ਦੇ ਸੂਟ ਤੁਹਾਨੂੰ ਮਾਰਕੀਟ ਤੋਂ ਨਹੀਂ ਮਿਲਣ ਵਾਲੇ। ਇਹ ਖੁਦ ਹੀ ਬਣਵਾਏ ਹੁੰਦੇ ਆ ਜੀ ਆਰਡਰ ਦੇ ਉੱਤੇ। ਸਾਰੇ ਡਿਜ਼ਾਈਨ ਜਿਹੜੇ ਆ ਯੂਨਿਕ ਬਣਵਾਏ ਹੁੰਦੇ, ਕਲਰ ਜਿਹੜੇ ਆ ਸਾਰੇ ਆਪਣੇ ਅਕੋਰਡਿੰਗ ਇਹਨਾਂ ਨੇ ਡਿਜ਼ਾਈਨ ਔਰ ਕਲਰ ਚੂਜ਼ ਕਰਕੇ ਬਣਵਾਏ ਹੁੰਦੇ ਆ। ਬਹੁਤ ਸੋਹਣੇ ਆਰਟੀਕਲ ਹੈ, ਇੱਦਾਂ ਦੇ ਮਾਰਕੀਟ ਤੋਂ ਕਿਤੋਂ ਨਹੀਂ ਮਿਲਣ ਵਾਲੇ ਜੀ। ਇਹਨਾਂ ਦਾ ਲਿਮਟਿਡ ਸਟਾਕ ਹੁੰਦਾ ਹੈ ਜੀ, ਤੇ ਫਟਾਫਟ ਆਰਡਰ ਕਰ ਲਓ। ਬਹੁਤ ਪਿਆਰੇ ਆਰਟੀਕਲ ਆ। ਇਹਦਾ 850 ਪ੍ਰਾਈਸ ਰਹੇਗਾ, pure cotton ਆਏਗਾ। ਦੇਖ ਸਕਦੇ ਹੋ ਬਾਟਮ, ਬਹੁਤ ਸੋਹਣੀ ਬਾਟਮ ਬਣੀ ਹੋਈ ਆ। ਕਲਰ ਵੀ ਬਹੁਤ ਪਿਆਰੇ ਆ ਔਰ ਬਾਟਮ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਬਾਟਮ ਤਿਆਰ ਕੀਤੀ ਹੋਈ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਤੁਸੀਂ ਆਰਡਰ ਬੁੱਕ ਕਰਵਾਉਣ ਲਈ ਜੀ। ਹੋਰ ਕੁਆਰੀਜ਼ ਲਈ ਤੁਸੀਂ ਕਾਲ ਵੀ ਕਰ ਸਕਦੇ ਹੋ। ਦੇਖ ਸਕਦੇ ਹੋ ਜੀ। Thank you so much.